ਸਵਾਗਤ ਹੈ ਆਪ ਸਭ ਦਾ, ਮੈਂ ਆ ਪ੍ਰਕਾਸ਼ ਸ਼ਰਮਾ। ਚਾਈਨਾ ਡੋਰ ਨੂੰ ਲੈ ਕੇ ਜਿੱਥੇ ਸਰਕਾਰ ਬੜੀ ਚਿੰਤਤ ਹੈ ਤੇ ਸਰਕਾਰ ਜਿਹੜੀ ਹੈ ਉਹ ਪੂਰੇ ਜ਼ੋਰ ਸ਼ੋਰ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਦੇ ਨਾਲ ਚਾਈਨਾ ਡੋਰ ਵਪਾਰੀਆਂ ਦੇ ਉੱਤੇ ਕਾਰਵਾਈ ਪਾ ਰਹੀ ਆ, ਉੱਥੇ ਹੀ ਕਹਿ ਲਈਏ ਜ਼ਿਲ੍ਹਾ ਲੁਧਿਆਣਾ ਦੇ ਪਾਇਲ ਹਲਕੇ ਦੇ ਡੀਐਸਪੀ ਦੀਪਕ ਰਾਏ ਵੀ ਦੁਕਾਨਦਾਰਾਂ ਦੇ ਨਾਲ ਜਿਹੜਾ ਰਾਬਤਾ ਕਰ ਰਹੇ ਨੇ। ਲਗਾਤਾਰ ਦੁਕਾਨਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਕਿ ਜਿਹੜਾ ਚਾਈਨਾ ਡੋਰ ਦੀ ਵਿਕਰੀ ਦੇ ਉੱਤੇ ਪਾਬੰਦੀ ਲੱਗ ਸਕੇ। ਚਾਈਨਾ ਡੋਰ ਵੇਚਣ ਵਾਲੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਵੀ ਗੱਲ ਆਖੀ ਗਈ ਹੈ। ਤੇ ਆਓ ਫਿਰ ਡੀਐਸਪੀ ਪਾਇਲ ਦੀਪਕ ਰਾਏ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਚਾਈਨਾ ਡੋਰ ਵੇਚਣ ਵਾਲੇ ਵਿਕਰੇਤਾ ਨੇ ਆਖਰ ਤੁਹਾਡੀ ਕੀ ਹਦਾਇਤ ਹੈ ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ। ਗੱਲਬਾਤ ਕਰਦੇ ਹਾਂ ਡੀਐਸਪੀ ਪਾਇਲ ਦੇ ਨਾਲ।
ਸਰ, ਦੇਖਿਆ ਗਿਆ ਕਿ ਅ, ਇਲਾਕੇ ਦੇ ਵਿੱਚ ਜਿਹੜੇ ਪਤੰਗ ਚੜ੍ਹ ਰਹੇ ਨੇ ਤੇ ਜਾਂ ਫਿਰ ਚਾਈਨਾ ਡੋਰ ਨੂੰ ਲੈ ਕੇ ਜਿਹੜੇ ਲੋਕ ਵਿਕਰੀ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ ਸਰ?
ਇਹ ਚਾਈਨਾ ਡੋਰ ਨੂੰ ਲੈ ਕੇ ਮਾਨਯੋਗ ਐਸਐਸਪੀ ਖੰਨਾ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਕਿ ਚਾਈਨਾ ਡੋਰ ਅਸੀਂ ਬਾਜ਼ਾਰ ਵਿੱਚ ਨਹੀਂ ਵਿਕਣ ਦੇਣੀ। ਇਹਨੂੰ ਲੈ ਕੇ ਅਸੀਂ ਇੱਕ ਸਰਚ ਆਪਰੇਸ਼ਨ ਵੀ ਆਪਣੀ ਸਬ ਡਿਵੀਜ਼ਨ ਕੀਤਾ ਸੀਗਾ। ਸਾਨੂੰ ਉੱਥੇ ਕਿਤੇ ਬਾਜ਼ਾਰ ਵਿੱਚ ਚਾਈਨਾ ਡੋਰ ਨਹੀਂ ਮਿਲੀ ਅਤੇ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਦੇ ਹਾਂ। ਸਕੂਲਾਂ ਦੇ ਵਿੱਚ ਅਸੀਂ ਜਦੋਂ ਕਿਸੇ ਤਰ੍ਹਾਂ ਦਾ ਕੋਈ ਕੈਂਪ ਲਾਉਂਦੇ ਹਾਂ, ਉੱਥੇ ਬੱਚਿਆਂ ਨੂੰ ਨਸ਼ੇ ਪ੍ਰਤੀ ਜਾਗਰੂਕ ਕਰਦੇ ਹਾਂ। ਉਹਦੇ ਨਾਲ ਨਾਲ ਅਸੀਂ ਚਾਈਨਾ ਡੋਰ ਬਾਰੇ ਵੀ ਜਾਗਰੂਕ ਕਰਦੇ ਹਾਂ, ਕਿਉਂਕਿ ਇਹਦੀ ਚਾਈਨਾ ਡੋਰ ਆ, ਇਹ ਇੰਨੀ ਸਖਤ ਹੋਣ ਕਰਕੇ ਕਈ ਜਗ੍ਹਾ ਇਸ ਨਾਲ ਮੌਤਾਂ ਵੀ ਹੋਈਆਂ ਨੇ ਅਤੇ ਬੰਦੇ ਜ਼ਖਮੀ ਵੀ ਹੋਏ ਨੇ। ਇਹਦੇ ਬਾਰੇ ਲੋਕ ਕਾਫੀ ਅਵੇਅਰ ਨੇ ਅਤੇ ਦੁਕਾਨਦਾਰਾਂ ਦੀ ਵੀ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਦੱਸਿਆ ਗਿਆ ਵੀ ਚਾਈਨਾ ਡੋਰ ਕਿਸੇ ਨੇ ਕੋਈ ਵੇਚਣੀ ਨਹੀਂ, ਜੋ ਕੋਈ ਵੀ ਵੇਚੂਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ ਅਤੇ ਲੋਕ ਕਾਫੀ ਸਤਰਕ ਨੇ ਹੁਣ ਇਸ ਨੂੰ ਲੈ ਕੇ ਚਾਈਨਾ ਡੋਰ ਬਾਰੇ।
ਅ, ਕਿਤੇ ਨਾ ਕਿਤੇ ਲੁਕ ਛਿਪ ਕੇ ਵੀ ਜੇ ਲੋਕਾਂ ਵੱਲੋਂ ਫਿਰ ਵੀ ਕਿਤੇ ਕਹਿਣ ਤੇ ਬਾਅਦ ਵੀ ਪੁਲਿਸ ਵੱਲੋਂ ਫਿਰ ਵੀ ਵੇਚੀ ਜਾਏਗੀ ਤੇ ਅ, ਉਹਨਾਂ ਤੇ ਕੀ ਕਾਰਵਾਈ ਹੈ ਜਿਹੜੀ ਬਣਦੀ ਕਾਰਵਾਈ?
ਦੇਖੋ, ਜਿਹੜਾ ਵੀ ਵੇਚੂਗਾ ਕਾਨੂੰਨ ਦੇ ਖਿਲਾਫ ਜਾਊਗਾ ਤਾਂ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਅਤੇ ਸਾਡੇ ਆਪਣੇ ਸੋਰਸਿਸ ਵੀ ਲਾਏ ਹੋਏ ਨੇ ਚਾਈਨਾ ਡੋਰ 'ਤੇ ਉੱਪਰ ਵੀ ਜੇ ਕੋਈ ਲੁਕ ਛਿਪ ਕੇ ਵੇਚਦਾ ਤਾਂ ਸਾਨੂੰ ਜਾਣਕਾਰੀ ਦੇਣ ਅਤੇ ਅਸੀਂ ਰੇਡ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਅ, ਪਹਿਲਾਂ ਦੇ ਨਾਲੋਂ ਅਗਰ ਹੁਣ ਤੱਕ ਦੇਖੀਏ ਸਰ ਵੀ ਮਾਮਲਾ ਇਹ ਘਟਿਆ ਜਾਂ ਅ, ਕੋਈ ਫਰਕ ਪਿਆ ਜੀ?
ਇਹ ਕਾਫੀ ਫਰਕ ਪਿਆ। ਤੁਸੀਂ ਦੇਖਿਆ ਹੋਊਗਾ ਹੁਣ ਪਹਿਲਾਂ ਤਾਂ ਲੋਕ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਬਾਹਰ ਲਾਉਂਦੇ ਹੁੰਦੇ ਸੀ, ਹੁਣ ਬਾਹਰ ਬਾਜ਼ਾਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਚਾਈਨਾ ਡੋਰ ਨਹੀਂ ਲੱਗੀ ਹੋਈ ਅਤੇ ਨਾ ਹੀ ਸਾਡੇ ਕੋਲ ਮਾਮਲਾ ਹਜੇ ਧਿਆਨ ਵਿੱਚ ਆਇਆ।
ਜਦੋਂ ਹੀ ਆਊਗਾ ਤਾਂ ਕਾਰਵਾਈ ਜ਼ਰੂਰ ਕਰਾਂਗੇ।
ਇਸ ਵਾਰ ਕੋਈ ਮਾਮਲਾ ਦਰਜ ਕੀਤਾ ਗਿਆ ਜੀ ਕੋਈ ਜਾਂ ਆਇਆ- ਨਹੀਂ ਆਇਆ ਮਾਮਲਾ?
ਨਹੀਂ, ਫਿਲਹਾਲ ਅਜੇ ਕੋਈ ਮਾਮਲਾ ਸਾਡੇ ਧਿਆਨ 'ਚ ਨਹੀਂ ਆਇਆ ਅਤੇ ਨਾ ਹੀ ਕੋਈ ਕੰਪਲੇਂਟ ਆਈ ਆ, ਅਤੇ ਜਦੋਂ ਹੀ ਕੰਪਲੇਂਟ ਆਉਂਦੀ ਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ।
ਤੇ ਵੇਚਣ ਵਾਲਿਆਂ ਨੂੰ ਤੇ ਖਰੀਦਣ ਵਾਲਿਆਂ ਨੂੰ ਕੀ ਅਪੀਲ ਕਰੋਗੇ?
ਦੋਨਾਂ ਨੂੰ ਮੈਂ ਇਹੀ ਅਪੀਲ ਕਰਦਾ ਵੀ ਆਪਾਂ ਲੋਕਾਂ ਦੀ ਜਾਨਾਂ ਨੂੰ ਮੱਦੇਨਜ਼ਰ ਰੱਖਦੇ ਹੋਈਏ ਇਸ ਗੱਲ ਵੱਲ ਧਿਆਨ ਦੇਈਏ ਕਿ ਆਪਣੇ ਲਈ ਚਾਈਨਾ ਡੋਰ ਵੇਚਣਾ ਜਾਂ ਆਪਣਾ ਵਪਾਰ ਜ਼ਰੂਰੀ ਨਹੀਂ ਆ, ਆਪਣੇ ਲਈ ਜ਼ਰੂਰੀ ਆ ਲੋਕਾਂ ਦੀ।
ਤੁਸੀਂ ਸੁਣਿਆ ਕਿ ਡੀਐਸਪੀ ਪਾਇਲ ਦੀਪਕ ਰਾਏ ਜੀ ਨੇ ਕਿਹਾ ਕਿ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਕਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਚਾਈਨਾ ਡੋਰ ਦੀ ਵਿਕਰੀ ਕਰਨ ਵਾਲਿਆਂ ਨੂੰ ਖਾਸ ਤੌਰ ਤੇ ਹਦਾਇਤ ਕੀਤੀ ਗਈ ਹੈ ਕਿ ਜੇਕਰ ਉਹ ਚਾਈਨਾ ਡੋਰ ਵੇਚਦੇ ਨੇ ਤਾਂ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਬੇਸ਼ੱਕ ਉਹ ਲੁਕ ਛੁਪ ਕੇ ਚਾਈਨਾ ਡੋਰ ਦੀ ਵਿਕਰੀ ਕਰ ਰਹੇ ਨੇ ਤਾਂ ਉਹਨਾਂ ਉੱਤੇ ਵੀ ਪੁਲਿਸ ਦੀ ਜਿਹੜੀ ਬਾਜ ਵਾਲੀ ਅੱਖ ਹੈ। ਆਖਰਕਾਰ ਦੇਖਣਾ ਹੋਵੇਗਾ ਕਿ ਹੁਣ ਚਾਈਨਾ ਡੋਰ ਵਿਕਰੇਤਾ ਨੇ ਆਪਣੀਆਂ ਹਰਕਤਾਂ ਤੋਂ ਬਾਜ ਆਉਂਦੇ ਨੇ ਜਾਂ ਨਹੀਂ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।